ਖਾਲਸਾ ਜੀ, ਇਧਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਹੀ ਜਦੋਂ ਆਪਾਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਜਾਈਏ ਨਾ, ਜਿਹੜੀ ਮੇਨ ਦਿਉੜੀ ਹੈ ਜਿੱਥੇ ਸ਼ਬੀਲ ਉਹਦੇ ਪਿੱਛੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਸਥਾਨ ਹੈ, ਉੱਥੇ ਜਾਓਗੇ ਨਾ ਤੇ ਇੱਕ ਸਿੰਘ ਸੀਗਾ ਭਾਈ ਗੁਰਬਖਸ਼ ਸਿੰਘ, ਹੁਣ ਉਹ ਇੰਗਲੈਂਡ ਦੀ ਧਰਤੀ ਤੇ ਰਹਿੰਦੇ, ਉਹਨਾਂ ਦਾ ਇੱਕ ਪੁੱਤਰ ਸੀ। ਪੁੱਤਰ ਜਦੋਂ ਪੈਦਾ ਹੋਇਆ ਤੇ ਉਹਦੀ ਸਰੀਰ ਤੋਂ ਚਮੜੀ ਲਹਿੰਦੀ ਜਾਵੇ, ਚਮੜੀ ਲੱਥੀ ਜਾਵੇ, ਨਵ ਜੰਮਿਆ ਪੁੱਤਰ ਤੇ ਉਹਦੇ ਚਮੜੀ ਸਰੀਰ ਤੋਂ ਲੱਥੀ ਜਾਵੇ। ਭਾਈ ਗੁਰਬਖਸ਼ ਸਿੰਘ ਲੈਣ ਇੰਗਲੈਂਡ ਦੇ ਵਿੱਚ ਰਹਿੰਦਾ ਸਿੰਘ ਅਜੇ ਵੀ, ਉਹਨੇ ਸਾਨੂੰ ਦੱਸਿਆ, ਕਹਿੰਦਾ ਬਾਬਾ ਜੀ ਮੈਂ ਖੁਦ ਬਾਬੇ ਸ਼੍ਰੀ ਚੰਦ ਦੀ ਕਰਾਮਾਤ ਵੇਖੀ ਹੈ ਕਿ ਬਾਬਾ ਸੱਚੀ ਹੈਗਾ, ਕਿਤੇ ਗਿਆ ਨਹੀਂ। ਸੱਚੀ ਬਾਬੇ ਸ਼੍ਰੀ ਚੰਦ ਦੀ ਤਲੀਆਂ ਦੇ ਉੱਤੇ ਰਿੱਧੀਆਂ ਸਿੱਧੀਆਂ ਪ੍ਰਤੱਖ ਨੇ, ਮੈਂ ਆਪ ਵੇਖੀਆਂ। ਮੈਂ ਕਿਹਾ ਤੂੰ ਕਿੱਦਾਂ ਵੇਖੀਆਂ? ਕਹਿੰਦਾ ਮੇਰੇ ਘਰੇ ਪੁੱਤ ਪੈਦਾ ਹੋਇਆ ਤੇ ਉੱਤੋਂ ਚਮੜੀ ਲਹਿੰਦੀ ਜਾਵੇ ਸਰੀਰ ਦੀ, ਤੇ ਡਾਕਟਰਾਂ ਨੇ ਜਵਾਬ ਦੇਤਾ ਕਿ ਬਸ ਇਹਨੂੰ ਜਿੰਨਾ ਚਿਰ ਸਵਾਸ ਓਨਾ ਚਿਰ ਇਹਦੀ ਸੇਵਾ ਕਰੋ, ਪਰ ਸਾਡੇ ਵੱਲੋਂ ਜਵਾਬ ਅਸੀਂ ਨਹੀਂ ਕੁਝ ਕਰ ਸਕਦੇ। ਕਹਿੰਦਾ ਅਸੀਂ ਗੁਰੂ ਰਾਮਦਾਸ ਸਾਹਿਬ ਦੇ ਘਰੇ ਆਏ ਕਿ ਗੁਰੂ ਰਾਮਦਾਸ ਸਾਹਿਬ ਤੋਂ ਵੱਡਾ ਕਿਹੜਾ ਡਾਕਟਰ ਹੈ। ਹਰਿਮੰਦਰ ਸਾਹਿਬ ਇਸ਼ਨਾਨ ਕਰਾਇਆ ਤੇ ਸਾਨੂੰ ਉੱਥੇ ਇੱਕ ਬਜ਼ੁਰਗ ਮਿਲਿਆ, ਉਹਨੇ ਦੱਸਿਆ, ਕਹਿੰਦਾ ਕਿ ਆਹ ਦਿਉੜੀ ਦੇ ਨਾਲ ਹੀ ਬਾਬੇ ਸ਼੍ਰੀ ਚੰਦ ਦਾ ਧੂਣਾ ਬਲਦਾ, ਉੱਥੇ ਜਾ ਕੇ ਇਹਦੇ ਵਿਭੂਤੀ ਲਾ ਦਿਓ, ਤੁਹਾਡੇ ਪੁੱਤਰ ਦੀ ਚਮੜੀ ਲਿੱਥ ਨੂੰ ਹਟ ਜਾਊਗੀ। ਉਹ ਕਹਿੰਦਾ ਅਸੀਂ ਉਦਾਂ ਹੀ ਕੀਤਾ ਤੇ ਜਾ ਕੇ ਮੰਦਰ ਬਾਬਾ ਜੀ ਦੇ ਸਥਾਨ ਤੇ ਧੂਣਾ ਬਲਦਿਆ ਸੀ, ਉੱਥੋਂ ਵਿਭੂਤੀ ਚੱਕ ਕੇ ਤੇ ਸਰੀਰ ਦੇ ਉੱਤੇ ਸਾਰੇ ਮਲਤੀ, ਕਿਉਂਕਿ ਜਦੋਂ ਖਾਲਸਾ ਜੀ ਦੁੱਖ ਹੋਵੇ ਉਦੋਂ ਸਭ ਕੁਝ ਕਰਨਾ ਪੈਂਦਾ। ਵਿਭੂਤੀ ਮਲਤੀ ਸਾਰੇ ਸਰੀਰ ਦੇ ਉੱਤੇ, ਕਹਿੰਦਾ ਦੋ ਦਿਨ ਨਹੀਂ ਪਏ ਉਹ ਚਮੜੀ ਦਾ ਰੋਗ ਜਿੱਥੇ ਉੱਥੇ ਹੀ ਖਲੋ ਗਿਆ, ਅਗਾੜੀ ਨਹੀਂ ਵਧਿਆ। ਐਡੀ ਵੱਡੀ ਤਾਕਤ ਗੁਰੂ ਖਾਲਸਾ ਜੀ ਗੁਰੂ ਨਾਨਕ ਸਾਹਿਬ ਦੇ ਪੁੱਤਰ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਦੀ ਹੈ।